ਤੇ
ਪੁਲਿਸ ਵੱਲੋਂ ਕੋਈ ਵੀ ਬਰਾਮਦ ਨਹੀਂ ਕੀਤੀ।
ਉੱਥੇ ਅਸਲਾ ਰਿਕਵਰ ਕੀਤਾ ਹੈ ਜਿਸੇ ਅਸਲੇ ਤੋਂ ਫਾਇਰ ਹੋਇਆ ਨਾ ਹੀ ਉਹ ਰਿਕਵਰ ਕੀਤਾ ਹੈ ਤੇ ਖੋਲ ਵੀ ਹੈ ਜਿਹੜੇ ਬਰਾਮਦ ਕੀਤੇ।
ਭਾਈ ਇੱਕ ਮਿੰਟ।
ਤੇ ਕਿ ਸਰਪੰਚ ਦੇ ਉੱਤੇ ਵੀ ਰੋਪ ਲੱਗ ਰਿਹਾ ਕਿ ਸਰਪੰਚ ਦੇ ਘਰ ਜਿਹੜਾ ਬੰਦਾ ਆਇਆ ਸੀ ਤੇ ਉਸ
ਬਣਾ ਗੱਡੀ ਦੀ ਵੀ ਗੱਡੀ ਦੀ ਬਣਾ ਦੇ।
ਦੇ ਉੱਪਰ ਵੀ ਵੱਡੇ ਆਰੋਪ ਲੱਗ ਰਹੇ ਨੇ। ਫਿਲਹਾਲ ਪੁਸ਼ਟੀ ਹਜੇ ਕਿਸੇ ਵੀ ਚੀਜ਼ ਦੀ ਨਹੀਂ ਕੀਤੀ ਜਾਂਦੀ, ਜਿਸ ਬਾਬਤ ਕੋਈ ਨਵੀਂ ਅਪਡੇਟ ਮਿਲਦੀ
ਮੁਹੱਲਾ ਨਿਵਾਸੀਆਂ ਵੱਲੋਂ ਵੀਡੀਓ ਵੀ ਬਣਾਈ ਗਈ ਹੈ।
ਦੇਖ ਸਕਦੇ ਹੋ ਕਿ ਪਿੰਡ ਪੂਰਾ ਇਕੱਠਾ ਹੋਇਆ ਜਦੋਂ ਗੋਲੀਆਂ ਚੱਲੀਆਂ ਜੀ ਇੱਥੇ।
ਆ ਦਿਖਾਇਓ ਮਾੜੇ ਜਿਹੇ ਗੋਲੀ।
ਚੱਲ ਕਰੋ ਇਹਨਾਂ ਦੀ ਵੀਡੀਓ ਬਣਾਓ, ਕੱਢੋ ਬਾਹਰ।
ਕਿ ਡਰਿੰਕ ਵਗੈਰਾ ਕੀਤੀ ਵੀ ਸੀ ਉਹ?
ਹਾਂਜੀ, ਬਿਲਕੁਲ, ਸਾਰਾ ਬੋਤਲਾਂ ਵੇਚਣੀਆਂ ਆ ਬੋਤਲ ਤਾਂ ਆ ਸਾਡਾ ਪਲਾਟ ਆ ਜਿੱਥੇ ਉਹਨਾਂ ਨੇ ਫਾਇਰ ਕੀਤੇ ਆ, ਮੁੰਡੇ ਇੱਥੇ ਖੜੇ ਸੀਗੇ।
ਉਹਦੇ ਦਾਰੂ ਕਿੰਨੇ ਫਾਇਰ ਹੋਏ ਘੱਟੋ ਘੱਟ?
ਚਾਰ ਹੋਏ।
ਅੱਛਾ, ਦੋ ਤੁਹਾਡੇ ਕੋਲ ਬਰਾਮਦ ਖੋਲ ਹੋਏ ਨਾ?
ਹਾਂਜੀ ਹਾਂਜੀ।
ਦੋ ਖੋਲ ਬਰਾਮਦ ਸਰਪੰਚ ਦੇ ਹੱਥ ਹੁੰਦੀ ਆ ਇਹ ਉਹਨਾਂ ਦੇ ਗੈਸਟ।
ਸਰਪੰਚ ਅੱਗੇ ਪਿੰਡ ਵਿੱਚ ਜਿੱਦਾਂ ਕੰਮ ਕਰਾਉਂਦਾ, ਬਾਹਰਲੇ ਬੰਦੇ ਨੂੰ ਆ ਕੇ ਫਾਇਰ ਕਰਾਉਂਦੇ, ਉਹਦੀ ਗਲਤੀ ਆ।
ਇਹ ਸਰਪੰਚ ਦਾ ਰਿਸ਼ਤੇਦਾਰ ਆ ਜਾਂ ਯਾਰ ਦੋਸਤ ਆ ਕੀ?
ਇਹ ਉਹਨਾਂ ਨੂੰ ਪਤਾ ਹੋਊ ਜੀ, ਹੁਣ ਉਹਨਾਂ ਦੇ ਘਰੇ।
ਭਾਜੀ, ਅੱਜ ਹੀ ਆਇਆ ਕਿ ਅੱਗੇ ਵੀ ਕਦੀ ਆਂਦਾ ਰਿਹਾ ਸੀ ਇਹ?
ਇਹ ਆਇਆ ਜੀ ਪਹਿਲੀ ਵਾਰੀ, ਬਾਅਦ ਚ ਵੀ ਆਇਆ, ਪਹਿਲੇ ਵੀ ਆਇਆ।
ਅੱਛਾ, ਪਹਿਲੇ ਵੀ ਆਇਆ।
ਪਹਿਲੇ ਵੀ ਆਇਆ।
ਨਾਮ ਕੀ ਸਰਪੰਚ ਦਾ ਜੀ? ਭੁਪਿੰਦਰ ਗਿੱਲ।
ਭੁਪਿੰਦਰ ਗਿੱਲ।
ਭੁਪਿੰਦਰ ਗਿੱਲ, ਉਹ ਵੀ ਇੱਥੇ ਰਹਿੰਦੇ ਆ
ਆਹ ਘਰ ਉਹਨਾਂ ਦਾ ਹੀ ਆ ਜਿਹਨਾਂ ਦੇ ਘਰੇ ਬੈਠਾ
ਘਰੇ ਵਾੜਿਆ ਸੀ ਉਹਨੂੰ।
ਸਰਪੰਚ ਨੂੰ ਪੂਰੀ ਸ਼ਹਿ ਦੇਣ ਦਿਆ ਸੀਗਾ ਕਿ
ਉਹਨਾਂ ਦੇ ਘਰੇ ਬੈਠ ਕੇ ਡਰਿੰਕ ਕੀਤੀ ਉੱਥੇ, ਸਾਰੇ ਨਾਲ ਦੇ ਸਰਪੰਚ ਵੀ ਇੱਥੇ ਕਰਨ ਦੇ ਡਰਿੰਕ।
ਫਿਰ ਇੱਥੇ ਜਦੋਂ ਵਾਰਦਾਤ ਹੋਈ ਇੱਥੇ ਵੀ ਡਰਿੰਕ ਕਰਨ ਦੇ ਸੀ।
ਭਰਾ ਉਹਨਾਂ ਦੇ ਸਰਪੰਚ ਡਰਿੰਕ ਕਰਦੇ।
ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਉਦੋਂ ਵੀ ਉਹਨਾਂ ਦੇ ਹੱਥ 'ਚ ਪੈਗ ਫੜਿਆ ਸੀਗਾ।
ਅੱਛਾ ਜੀ, ਉਦੋਂ ਵੀ ਪੈਗ
ਉਦੋਂ ਵੀ ਡਰਿੰਕ ਫੜੇ ਹੀ ਹੋਏ, ਹਾਂਜੀ।
ਤੇ ਵੈਪਨ ਸਰ ਸਰਪੰਚ ਸਾਹਿਬ ਲੈ ਕੇ ਚਲੇ?
ਉਦੋਂ ਵੀ ਸਰ ਪੂਰੀ ਆਕੜ ਦੇ ਵਿੱਚ ਬੈਠੇ ਸੀਗੇ, ਪੂਰੀ ਟੌਰ ਨਾਲ ਬੈਠੇ, ਜਿੱਦਾਂ ਉਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਨਹੀਂ ਹੁੰਦਾ, ਪੁਲਿਸ ਦਾ, ਪੁਲਿਸ ਦੀ ਕਿਸੇ ਦੀ ਵੀ ਡਰ ਨਹੀਂ ਹੁੰਦਾ। ਬਿਲਕੁਲ ਟੌਰ ਨਾਲ ਬੈਠੇ ਸੀ, ਹੁਕਮ ਮਾਰਨ ਦੇ ਸੀ ਅੰਦਰ ਕਿ ਮੇਰੇ ਲਈ ਚਾਹ ਲੈ ਕੇ ਆਓ, ਆਹ ਕਰੋ। ਅੰਦਰ ਉਹਨਾਂ ਨੇ ਵੀ, ਅੰਦਰ ਵੀ ਉਹਨਾਂ ਨੇ ਬਹੁਤ ਬਦਤਮੀਜ਼ੀ ਕੀਤੀ ਜੀ।
ਤੇ ਸ਼ਰਾਬ ਨਾਲ ਪੂਰੇ ਟੁੰਨ ਸੀਗੇ।
ਇਹ ਪਿੰਡ ਦੇ ਮੌਜੂਦਾ ਸਰਪੰਚ ਦੇ ਘਰੇ ਆਏ ਆ, ਉਹਨਾਂ ਦੇ ਘਰੇ ਬੰਦੇ ਆਏ, ਉਹਨਾਂ ਨੇ ਪਿੰਡ ਵਿੱਚ ਆ ਕੇ ਆਹ ਚੀਜ਼ ਕੀਤੀ ਆ ਉਹ ਫਿਊਚਰ
ਅੱਛਾ ਜੀ ਜੀ।
ਸਰਪੰਚ ਸਾਹਿਬ ਪਿੰਡ ਦੇ ਬੰਦਿਆਂ ਦੇ ਖਿਲਾਫ ਹੋਏ ਆ।
ਹਾਂ ਆਹ ਗੱਡੀ ਵੀ ਜਿਹੜੀ ਨਾ ਆਹ ਗੱਡੀ ਆ ਜਿਹੜੀ ਆ ਸਾਡੇ ਘਰ ਦੇ ਮੋਹਰੇ ਲਾਈ ਗੱਡੀ
ਨੇ ਮੋਤਬਰ ਵਿਅਕਤੀ ਨੇ ਸਰਪੰਚ ਸਾਹਿਬ ਕਿਉਂ ਐਵੇਂ ਕਰ ਰਹੇ ਆ ਜੀ
ਭਾਜੀ ਅੱਜ ਨਹੀਂ ਆਈ ਇਹ ਰੋਜ਼ ਹੀ ਆ ਕੇ ਇਹ ਹਰਕਤ ਕਰਦਾ ਗੱਡੀ ਘਮਾਉਂਦਾ ਪਿੰਡ ਚ ਆ ਕੇ।
ਉੱਥੇ ਆਹ ਚੀਜ਼ ਆ ਕੀਤੀ ਆ ਹਾਂ ਪਿੰਡ ਦੇ ਮੋਹਤਬਾਰ ਬੰਦੇ ਸਰਪੰਚ ਦੇ ਹੁਣ ਆ ਪਿੰਡ ਵਿੱਚ ਆਉਣ ਦੇ ਕਰਕੇ ਆ ਚੀਜ਼।
ਨਹੀਂ ਤੁਸੀਂ ਆਪਣੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜੀ।
ਤੁਹਾਡਾ ਕੀ ਗੱਲ ਕੀ ਹੋਈ ਹੈ ਜੀ ਅੱਜ?
ਮੇਰਾ ਨਾਮ ਭਾਜੀ ਗੁਰਜੋਤ ਸਿੰਘ ਜੀ। ਗੱਲ ਹੋਈ ਭਾਜੀ ਸ- ਅਹ ਸਰਪੰਚ ਸਾਹਿਬ ਦੇ ਘਰ ਕੋਈ ਆਇਆ ਸੀਗਾ ਬੰਦਾ, ਡਰਿੰਕ ਕਰਦੇ ਪਏ ਇੱਥੇ ਬਾਹਰ ਖੜੇ ਹੋ ਕੇ ਸਰਪੰਚ ਦਾ ਨਾਮ ਹੈਗਾ ਭੁਪਿੰਦਰ ਗਿੱਲ।
ਕੀ ਨਾਮ ਹੈ ਤੁਹਾਡੇ ਸਰਪੰਚ ਸਾਹਿਬ ਦਾ? ਅੱਛਾ ਜੀ, ਕੀ ਗੱਲ ਹੋਈ ਸੀ ਹੁਣ ਦੱਸੋ।
ਸਰਪੰਚ ਸਾਹਿਬ ਆਏ ਆ ਤੇ ਉਹਨਾਂ ਦੇ ਨਾਲ ਬੰਦਾ ਬੈਠਾ ਸੀਗਾ, ਬਾਹਰ ਗੱਡੀ 'ਚ ਸ਼ਰਾਬ ਪੀਂਦੇ ਪਏ ਸੀਗੇ, ਬਾਹਰ ਖੜੇ ਹੋ ਕੇ ਨਾਲ ਫਾਇਰਿੰਗ ਕਰਨ ਦੇ ਸੀਗੇ ਤੇ ਸਾਨੂੰ ਰੋਕ ਕੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਤੇ ਜਾਨਲੇਵਾ ਹਮਲਾ ਕੀਤਾ ਜੀ।
ਕੀ ਗੱਲ, ਕਿਉਂ ਫਾਇਰਿੰਗ ਕੀਤੀ ਤੁਹਾਡੇ ਤੇ ਕੋਈ ਨਾ ਕੋਈ ਤਾਂ ਗੱਲ
ਬਸ ਸ਼ਰਾਬ ਪੀਤੀ ਹੋਈ ਸੀਗੀ ਤੇ ਕਈ ਵਾਰ ਹੋ ਜਾਂਦਾ ਤੁਹਾਨੂੰ ਪਤਾ ਸ਼ਰਾਬ ਪੀ ਕੇ।
ਜਿਹਦੇ ਵੱਲੋਂ ਫਾਇਰਿੰਗ ਕੀਤੀ ਗਈ ਉਹ ਕੌਣ ਸੀਗਾ?
ਪਤਾ ਨਹੀਂ, ਸਰਪੰਚ ਸਾਹਿਬ ਦੇ ਦੋਸਤ ਸੀਗੇ, ਕਹਿੰਦੇ ਕਿ ਮੈਂ ਐਸਐਸਪੀ ਹਾਂ।
ਸਰ ਜਦੋਂ ਅ, ਸਰਪੰਚ ਸਾਹਿਬ ਕੋ ਜਦੋਂ ਜਦੋਂ ਨੇ ਗੋਲੀ ਚਲਾਈ ਹੈ ਸਰਪੰਚ ਸਾਹਿਬ ਕਿੱਥੇ ਸੀ ਉਸ ਵੇਲੇ?
ਸਰਪੰਚ ਸਾਹਿਬ ਵੀ ਮੌਕੇ ਤੇ ਮੌਜੂਦ ਸੀਗੇ ਆਹ ਦੇਖੋ ਵੀਡੀਓ ਬਣੀ ਹੋਈ ਹੈ ਸਾਰੀ।